ਭਜੋ ਗੋਬਿੰਦ ਭੂਲ ਮਤ ਜਾਓ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਹੋ। ਭਜੋ ਗੋਬਿੰਦ ਭੂਲ ਮਤ ਜਾਓ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਹੋ। ਭਜੋ ਗੋਬਿੰਦ ਭੂਲ ਮਤ ਜਾਓ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨ ਭਜਸ ਭਜਸ ਕਬ ਪਾਈ, ਆਵੈ ਅੰਤ ਨ ਭਜਿਆ ਜਾਈ। ਜੋ ਕਿਛ ਕਰਹਿ ਸੋਈ ਅਬ ਸਾਰ, ਪਛਤਾਓ ਨ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਣ ਦੇਵ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਬਾਟ। ਇਹ ਤੇਰਾ ਅਉਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ। ਬਹੁ ਬਿਧ ਕਹਿਓ ਪੁਕਾਰ ਪੁਕਾਰ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਹੋ। ਭਜੋ ਗੋਬਿੰਦ ਭੂਲ ਮਤ ਜਾਓ। ਵਾਹਿਗੁਰੂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟ ਨਾਰਾਇਨ ਮਹਲਾ ਚੌਥਾ। ਪੜਤਾਲ। ਮੇਰੇ ਮਨ ਸੇਵ ਸਫਲ ਹਰ ਘਾਲ, ਲੇ ਗੁਰ ਪਗ ਰੇਨ ਰਵਾਲ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ, ਉਹਨਾਂ ਦੇ ਇਹ ਅੰਮ੍ਰਿਤਮਈ ਸ਼ਬਦ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 977 ਅੰਗ ਉੱਤੇ ਸੁਸ਼ੋਭਿਤ ਹੈ ਜੀ, ਕਿਉਂਕਿ ਇਸ ਦੇ ਵਿੱਚ ਤਾਲ ਜੋ ਬਦਲਿਆ ਹੈ, ਉਸ ਕਰਕੇ ਮੰਗਲਾਚਰਨ ਜੋ ਕਿ ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਦੁਆਰਾ ਉਹਨਾਂ ਦੀ ਪ੍ਰਾਪਤੀ ਹੁੰਦੀ ਹੈ। ਨਟ ਨਾਰਾਇਨ ਮਹਲਾ ਚੌਥਾ। ਪੜਤਾਲ। ਪੜਤਾਲ, ਜਦੋਂ ਕਿ ਸ਼ਬਦ ਨੂੰ ਗਾਇਆ ਜਾਵੇ, ਇੱਕ ਇੱਕ ਪੰਕਤੀ ਦੇ ਬਾਅਦ ਤਾਲ ਬਦਲਿਆ ਜਾਵੇ। ਇੱਕ ਪੰਕਤੀ ਪਹਿਲਾਂ ਜੇਕਰ ਤੀਨ ਤਾਲ ਦੇ ਵਿੱਚ ਹੈ, ਤਾਂ ਦੂਸਰੀ ਪੰਕਤੀ ਜੋ ਕੈਰਵੇ ਦੇ ਵਿੱਚ, ਤੀਸਰੀ ਪੰਕਤੀ ਕੋਈ ਝੱਪ ਤਾਲ ਦੇ ਵਿੱਚ, ਇਸ ਤਰ੍ਹਾਂ ਹਰ ਪੰਕਤੀ ਤੇ ਤਾਲ ਬਦਲਦਾ ਹੈ। ਇਸ ਨੂੰ ਕੋਈ ਕੋਈ ਹੀ ਰਾਗੀ ਜੋ ਹਨ ਗਾ ਸਕਦੇ ਹਨ, ਕਿਉਂਕਿ ਹਰ ਪੰਕਤੀ ਦੇ ਉੱਤੇ ਤਾਲ ਬਦਲਣਾ ਹੈ। ਇਸ ਕਰਕੇ ਇੱਥੇ ਗੁਰੂ ਸਾਹਿਬ ਜੀ ਪੜਤਾਲ ਸ਼ਬਦ ਵਰਤਦੇ ਹਨ। ਮੇਰੇ ਮਨ ਸੇਵ ਸਫਲ ਹਰ ਘਾਲ। ਹੇ ਮੇਰੇ ਮਨ, ਉਸ ਵਾਹਿਗੁਰੂ ਦੀ ਸੇਵਾ ਭਗਤੀ ਕਰ, ਉਸ ਵਾਹਿਗੁਰੂ ਦਾ ਸਿਮਰਨ ਕਰ, ਉਸ ਦੇ ਹੀ ਗੁਣ ਗਾ। ਸੇਵ ਸਫਲ ਹਰ ਘਾਲ। ਇਹ ਘਾਲ ਜੋ ਹੈ, ਇਹ ਕੀਤੀ ਹੋਈ ਕਮਾਈ ਜੋ ਹੈ, ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੈ। ਬਾਕੀ ਕੁਛ ਹੋਰ ਜਿਤਨੇ ਵੀ ਅਡੰਬਰ ਕਰ ਲਈਏ, ਕੋਈ ਕਰਮ ਕਾਂਡ ਕਰ ਲਈਏ, ਉਹ ਕੋਈ ਵੀ ਉਸ ਵਾਹਿਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਨਹੀਂ ਹਨ। ਸਿਰਫ ਪ੍ਰਵਾਨ ਹੈ ਉਸ ਵਾਹਿਗੁਰੂ ਦੇ ਦਰ ਤੇ ਸੇਵਾ ਭਗਤੀ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੀਆਂ ਸਿਫਤਾਂ ਕਰਨੀਆਂ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰਨੀਆਂ। ਉਹ ਵਡਿਆਈਆਂ ਵੀ ਕਰਨੀਆਂ ਹਨ, ਆਪਣੀਆਂ ਰਚੀਆਂ ਹੋਈਆਂ ਰਚਨਾਵਾਂ ਦੇ ਨਾਲ ਨਹੀਂ। ਗੁਰੂ ਨੇ ਜੋ ਸਾਨੂੰ ਅੰਮ੍ਰਿਤਮਈ ਬਾਣੀ ਬਖਸ਼ੀ ਹੈ, ਇਹ ਬਾਣੀ ਜੋ ਧੁਰ ਕੀ ਬਾਣੀ ਹੈ, ਉਸ ਵਾਹਿਗੁਰੂ ਦੇ ਦਰ ਤੋਂ ਆਈ ਹੋਈ ਹੈ। ਇਸ ਬਾਣੀ ਦੇ ਨਾਲ ਹੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ, ਉਸ ਦੀਆਂ ਉਸਤਤਾਂ ਕਰਨੀਆਂ ਹਨ, ਉਸ ਦੇ ਗੁਣ ਗਾਉਣੇ ਹਨ। ਇਹ ਗੁਣ ਗਾਏ ਹੋਏ ਹੀ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹਨ। ਤੋ ਇੱਥੇ ਸਤਿਗੁਰੂ ਜੀ ਹੀ ਉਪਦੇਸ਼ ਕਰਦੇ ਹਨ, ਮੇਰੇ ਮਨ, ਹੇ ਮੇਰੇ ਮਨ, ਆਪਣੇ ਆਪ ਨੂੰ ਸੰਬੋਧਨ ਕਰਕੇ, ਸੇਵ ਸਫਲ ਹਰ ਘਾਲ, ਉਸ ਵਾਹਿਗੁਰੂ ਦੀ ਸੇਵਾ ਭਗਤੀ ਕਰ, ਉਸ ਦੇ ਗੁਣ ਗਾ। ਇਹ ਘਾਲ ਕੀਤੀ ਹੋਈ ਉਸ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੈ। ਲੇ ਗੁਰ ਪਗ ਰੇਣ ਰਵਾਲ, ਅਤੇ ਗੁਰੂ ਦੇ ਚਰਨਾਂ ਦੀ ਰਵਾਲ ਧੂੜ ਲੈ ਕੇ ਆਪਣੇ ਮੱਥੇ ਉੱਤੇ ਲਾ। ਸਭ ਦਾਲਦ ਭੰਜ ਦੁਖ ਦਾਲ। ਜੇ ਤੂੰ ਇਸ ਤਰ੍ਹਾਂ ਕਰੇਗਾ, ਜੇ ਤੂੰ ਉਸ ਵਾਹਿਗੁਰੂ ਦੇ ਗੁਣ ਗਾਵੇਂਗਾ, ਜੇ ਗੁਰੂ ਦੇ ਚਰਨਾਂ ਦੀ ਧੂੜ ਲੈ ਕੇ ਮਸਤਕ ਤੇ ਲਾਵੇਂਗਾ, ਤਾਂ ਸਭ ਦਾਲਦ ਭੰਜ, ਤੇਰੇ ਸਾਰੇ ਹੀ ਦਲਿੱਦਰ ਜੋ ਹਨ ਉਹ ਖਤਮ ਹੋ ਜਾਣਗੇ। ਦੁੱਖ ਦਾਲ, ਅਤੇ ਸਾਰੇ ਦੁੱਖ ਜੋ ਹਨ ਉਹ ਦਲੇ ਜਾਣਗੇ। ਜਿਸ ਤਰ੍ਹਾਂ ਕੋਈ ਬੀਜ ਹੈ, ਉਹ ਬੀਜ ਤਾਂ ਹੀ ਉੱਗਦਾ ਹੈ ਜਦੋਂ ਉਹ ਪੂਰਾ ਹੋਵੇ। ਜੇ ਉਸ ਨੂੰ ਦਲ ਦਿੱਤਾ ਜਾਵੇ ਤਾਂ ਫਿਰ ਉਹ ਬੀਜ ਉੱਗਦਾ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਹਨ, ਜੇ ਤੂੰ ਉਸ ਵਾਹਿਗੁਰੂ ਦੀ ਭਗਤੀ ਕਰੇਗਾ, ਉਸ ਦੇ ਗੁਣ ਗਾਏਗਾ, ਸਤਿਗੁਰੂ ਦੇ ਚਰਨਾਂ ਦੀ ਧੂੜ ਲੈ ਕੇ ਆਪਣੇ ਮਸਤਕ ਤੇ ਲਗਾਏਗਾ, ਤਾਂ ਫਿਰ ਤੇਰੇ ਸਾਰੇ ਹੀ ਦੁੱਖ ਜੋ ਹਨ ਉਹ ਦਲੇ ਜਾਣਗੇ, ਉਹ ਦਾਲ ਦੀ ਤਰ੍ਹਾਂ ਹੋ ਜਾਣਗੇ, ਫਿਰ ਉਹ ਦੁੱਖ ਨਹੀਂ ਆ ਸਕਦੇ।
ਹਰ ਹੋ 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 ਨਦਰ ਨਿਹਾਲ। ਰਹਾਉ। ਹਰ ਹੋ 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 ਹੋ, ਹੇ ਮੇਰੇ ਮਨ, ਹੇ ਮੇਰੇ ਮਨ, ਹੇ ਮੇਰੇ ਮਨ, ਉਸ ਵਾਹਿਗੁਰੂ ਦੀ ਨਜ਼ਰ ਲੈ, ਉਸ ਵਾਹਿਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰ। ਜਦੋਂ ਉਸ ਵਾਹਿਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰ ਲਏਗਾ, ਤੂੰ ਫਿਰ ਨਿਹਾਲ, ਨਿਹਾਲ, ਨਿਹਾਲ ਹੋ ਜਾਵੇਂਗਾ। ਤੇਰੇ ਅੰਦਰ ਪ੍ਰਸੰਨਤਾ, ਵਿਗਾਸ ਆ ਜਾਵੇਗਾ, ਜਦੋਂ ਉਸ ਵਾਹਿਗੁਰੂ ਦੀ ਤੇਰੇ ਉੱਤੇ ਬਖਸ਼ਿਸ਼ ਹੋ ਜਾਵੇਗੀ। ਉਸ ਵਾਹਿਗੁਰੂ ਦੀ ਸੇਵਾ ਭਗਤੀ ਕਰਨੀ ਹੈ, ਉਸ ਵਾਹਿਗੁਰੂ ਦੇ ਗੁਣ ਗਾਉਣੇ ਹਨ, ਪਰ ਆਸ ਸਦਾ ਹੀ ਉਸ ਵਾਹਿਗੁਰੂ ਦੀ ਬਖਸ਼ਿਸ਼ ਤੇ ਰੱਖਣੀ ਹੈ ਕਿ ਉਸ ਦੀ ਬਖਸ਼ਿਸ਼ ਹੋਏਗੀ। ਇਹ ਤਾਂ ਜੋ ਵੀ ਹੈ, ਅਸੀਂ ਆਪਣੀ ਘਾਲ ਕਮਾਈ ਕਰਦੇ ਹਾਂ, ਪਰ ਗੁਰੂ ਦੀ, ਸਤਿਗੁਰੂ ਦੀ, ਉਸ ਵਾਹਿਗੁਰੂ ਦੀ ਬਖਸ਼ਿਸ਼ ਤੇ ਹੀ ਸਦਾ ਆਸ ਰੱਖਣੀ ਹੈ ਕਿ ਉਹ ਵਾਹਿਗੁਰੂ ਬਖਸ਼ਿਸ਼ ਕਰੇਗਾ। ਜਦੋਂ ਫਿਰ ਉਹ ਬਖਸ਼ਿਸ਼ ਕਰਦਾ ਹੈ, ਫਿਰ ਇਹ ਜੀਵ ਜੋ ਹੈ, ਇਹ ਪ੍ਰਸੰਨ ਹੋ ਜਾਂਦਾ, ਆਨੰਦਮਈ ਹੋ ਜਾਂਦਾ ਹੈ। ਰਹਾਉ। ਹਰ ਕਾ ਗ੍ਰਹਿ ਹਰ ਆਪ ਸਵਾਰਿਓ, ਹਰ ਰੰਗ ਰੰਗ ਮਹਿਲ ਬੇਅੰਤ ਲਾਲ ਲਾਲ ਹਰ ਲਾਲ। ਹਰ ਕਾ ਗ੍ਰਹਿ ਹਰ ਆਪ ਸਵਾਰਿਓ। ਹਰ ਕਾ ਗ੍ਰਹਿ, ਉਸ ਪਰਮਾਤਮਾ ਦਾ ਸਥਾਨ ਕੀ ਹੈ? ਇਹ ਜੋ ਸਰੀਰ ਹੈ, ਇਹ ਉਸ ਪਰਮਾਤਮਾ ਦਾ ਨਿਵਾਸ ਸਥਾਨ ਹੈ। ਇਸ ਸਰੀਰ ਦੇ ਵਿੱਚ ਉਹ ਵਾਹਿਗੁਰੂ ਆਪ ਵਸ ਰਿਹਾ ਹੈ। ਹਰ ਕਾ ਗ੍ਰਹਿ ਹਰ ਆਪ ਸਵਾਰਿਓ। ਇਸ ਸਰੀਰ ਨੂੰ ਜਿਸ ਦੇ ਵਿੱਚ ਕਿ ਉਹ ਪਰਮਾਤਮਾ ਆਪ ਰਹਿ ਰਿਹਾ ਹੈ, ਇਹ ਉਸ ਵਾਹਿਗੁਰੂ ਨੇ ਆਪ ਹੀ ਬਣਾਇਆ ਹੈ, ਉਸਨੇ ਆਪ ਹੀ ਸਵਾਰਿਆ ਹੈ। ਹਰ ਰੰਗ ਰੰਗ ਮਹਿਲ ਬੇਅੰਤ ਲਾਲ ਹਰ ਲਾਲ। ਉਹ ਵਾਹਿਗੁਰੂ ਜੋ ਬੇਅੰਤ ਹੈ, ਲਾਲ ਅਤ ਸੁੰਦਰ ਹੈ, ਉਸ ਦਾ ਜੋ ਇਹ ਸਰੀਰ ਹੈ, ਇਹ ਰੰਗ ਮਹਿਲ ਹੈ। ਰੰਗ ਮਹਿਲ, ਜਿਸ ਤਰ੍ਹਾਂ ਰਾਜੇ ਹੁੰਦੇ ਹਨ, ਉਹਨਾਂ ਦੇ ਕਈ ਮਹਿਲ ਹੁੰਦੇ ਹਨ।
ਉਹਨਾਂ ਮਹਿਲਾਂ ਦੇ ਵਿੱਚ ਇੱਕ ਮਹਿਲ ਇਹੋ ਜਿਹਾ ਹੁੰਦਾ ਹੈ ਜਿਸ ਦੇ ਵਿੱਚ ਸਿਰਫ ਰਾਜਾ ਅਤੇ ਉਸ ਦੀਆਂ ਰਾਣੀਆਂ ਹੀ ਜਾ ਸਕਦੀਆਂ ਹਨ, ਉਹ ਹੈ ਰੰਗ ਮਹਿਲ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਇਹ ਜੋ ਸਰੀਰ ਉਸ ਵਾਹਿਗੁਰੂ ਦਾ ਬਣਾਇਆ ਹੋਇਆ ਹੈ, ਹਰ ਕਾ ਗ੍ਰਹਿ ਹਰ ਆਪ ਸਵਾਰਿਓ। ਇਹ ਉਸ ਵਾਹਿਗੁਰੂ ਦਾ ਨਿਵਾਸ ਸਥਾਨ ਜੋ ਹੈ, ਇਹ ਜੋ ਸਰੀਰ ਹੈ ਉਸ ਵਾਹਿਗੁਰੂ ਦਾ ਰਹਿਣ ਦੀ ਜਗ੍ਹਾ ਹੈ। ਇਸ ਨੂੰ ਉਸ ਵਾਹਿਗੁਰੂ ਨੇ ਆਪ ਸਵਾਰਿਆ ਹੈ, ਆਪ ਬਣਾਇਆ ਹੈ। ਅਤੇ ਇਹ ਉਸ ਬੇਅੰਤ ਵਾਹਿਗੁਰੂ ਦੇ, ਉਸ ਪਿਆਰੇ ਵਾਹਿਗੁਰੂ ਦਾ ਰੰਗ ਮਹਿਲ ਹੈ, ਉਸ ਵਾਹਿਗੁਰੂ ਦਾ ਨਿਵਾਸ ਸਥਾਨ ਹੈ। ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ। ਹਮ ਹਰ ਕੀ ਗੁਰ ਕੀ ਹੈ ਬਸੀਠੀ, ਹਮ ਹਰ ਦੇਖੇ ਭਈ ਨਿਹਾਲ, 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 ਨਿਹਾਲ। ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ। ਉਸ ਵਾਹਿਗੁਰੂ ਨੇ ਆਪਣੀ ਕਿਰਪਾ ਕੀਤੀ ਤੇ ਫਿਰ ਉਹ ਆਪ ਹੀ ਇਸ ਸਰੀਰ ਰੂਪੀ ਗ੍ਰਹਿ ਦੇ ਵਿੱਚ ਆ ਕੇ ਵਸ ਗਿਆ। ਇਸ ਸਰੀਰ ਦੇ ਵਿੱਚ ਉਹ ਵਾਹਿਗੁਰੂ ਆਪ ਹੀ ਪ੍ਰਗਟ ਹੋ ਗਿਆ। ਹਮ ਹਰ ਕੀ ਗੁਰ ਕੀ ਹੈ ਬਸੀਠੀ। ਅਤੇ ਮੈਂ ਗੁਰੂ ਨੂੰ ਆਪਣਾ ਵਕੀਲ ਬਣਾਇਆ ਹੈ, ਗੁਰੂ ਦੇ ਰਾਹੀਂ ਉਸ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਹੈ। ਗੁਰੂ ਦੇ ਸ਼ਰਨ ਦੇ ਵਿੱਚ ਆ ਕੇ, ਬਸੀਠੀ, ਗੁਰੂ ਦੀ ਸ਼ਰਨ ਦੇ ਵਿੱਚ ਆਉਣਾ, ਗੁਰੂ ਦੇ ਉਪਦੇਸ਼ ਦੇ ਮੁਤਾਬਕ ਚੱਲਣਾ, ਇਹ ਹੈ ਗੁਰੂ ਦੀ ਬਸੀਠੀ। ਗੁਰੂ ਨੂੰ ਬਸੀਠੀ ਆਪਣਾ ਵਕੀਲ ਬਣਾਇਆ ਹੈ ਉਸ ਵਾਹਿਗੁਰੂ ਨੂੰ ਮਿਲਣ ਦੇ ਲਈ, ਵਿਚੋਲਾ ਬਣਾਇਆ ਹੈ। ਹਮ ਹਰ ਕੀ ਗੁਰ ਕੀ ਹੈ ਬਸੀਠੀ, ਹਮ ਹਰ ਦੇਖੇ ਭਈ ਨਿਹਾਲ, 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 ਨਿਹਾਲ। ਜਦੋਂ ਗੁਰੂ ਨੂੰ ਵਿਚੋਲਾ ਬਣਾ ਲਿਆ, ਗੁਰੂ ਨੇ ਕਿਰਪਾ ਕੀਤੀ, ਉਸ ਵਾਹਿਗੁਰੂ ਦੇ ਦਰਸ਼ਨ ਕਰਵਾ ਦਿੱਤੇ, ਉਸ ਵਾਹਿਗੁਰੂ ਨੂੰ ਮਿਲਾ ਦਿੱਤਾ। ਮਿਲਾਇਆ ਕਿੱਥੇ? ਇਸ ਸਰੀਰ ਦੇ ਵਿੱਚ ਹੀ ਸਤਿਗੁਰੂ ਨੇ ਉਸ ਨੂੰ ਨਾ ਉਸ ਵਾਹਿਗੁਰੂ ਦੇ ਦਰਸ਼ਨ ਕਰਵਾ ਦਿੱਤੇ ਕਿ ਉਹ ਤੇਰੇ ਸਰੀਰ ਦੇ ਵਿੱਚ ਹੀ ਰਹਿੰਦਾ ਹੈ, ਉਹ ਕਿਤੇ ਬਾਹਰ ਨਹੀਂ, ਤੀਰਥਾਂ ਤੇ ਨਹੀਂ, ਉਹ ਜੰਗਲਾਂ ਦੇ ਵਿੱਚ ਨਹੀਂ, ਹਰ ਪਾਸੇ ਹੀ ਉਹ ਸਮਾਇਆ ਹੋਇਆ ਹੈ, ਤੇਰੇ ਅੰਦਰ ਵੀ ਸਮਾਇਆ ਹੋਇਆ ਹੈ। ਜਦੋਂ ਗੁਰੂ ਨੇ ਇਹ ਵਿਚੋਲਗੀ ਕੀਤੀ, ਉਸ ਵਾਹਿਗੁਰੂ ਨੂੰ ਆਪਣੇ ਅੰਦਰ ਦੇਖ ਕੇ ਨਿਹਾਲ, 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 ਨਿਹਾਲ। ਫਿਰ ਅੰਦਰ ਪ੍ਰਸੰਨਤਾ ਹੀ ਪ੍ਰਸੰਨਤਾ ਹੋ ਗਈ, ਵਿਗਾਸ ਹੀ ਵਿਗਾਸ ਹੋ ਗਿਆ ਅਤੇ ਨਿਹਾਲ, ਨਿਹਾਲ, ਨਿਹਾਲ ਹੋ ਗਏ। ਹਰਿ ਆਵਤੇ ਕੀ ਖਬਰ ਗੁਰ ਪਾਈ, ਮਨ ਤਨ ਆਨੰਦੋ ਆਨੰਦ ਭਏ। ਹਰਿ ਆਵਤੇ ਸੁਣੇ ਮੇਰੇ ਲਾਲ ਹਰਿ ਲਾਲ। ਹਰਿ ਆਵਤੇ ਕੀ ਖਬਰ ਗੁਰ ਪਾਈ। ਗੁਰੂ ਨੇ ਜਦੋਂ ਇਹ ਖਬਰ ਦਿੱਤੀ, ਮੈਨੂੰ ਦੱਸਿਆ ਕਿ ਤੇਰੇ ਅੰਦਰ ਉਹ ਵਾਹਿਗੁਰੂ ਵਸ ਗਿਆ ਹੈ। ਕਿਉਂ ਵਸਿਆ? ਕਦੋਂ? ਜਦੋਂ ਗੁਰੂ ਦੇ ਸ਼ਬਦ ਦੇ ਨਾਲ ਜੁੜੇ, ਗੁਰੂ ਦੀ ਬਾਣੀ ਦੇ ਨਾਲ ਜੁੜੇ, ਕਿਉਂਕਿ ਇਹ ਬਾਣੀ ਜੋ ਹੈ, ਇਹ ਵਾਹਿਗੁਰੂ ਦੇ ਦਰ ਤੋਂ ਆਈ ਹੋਈ ਹੈ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸਾਚ ਸਮਾਣੀ। ਵਾਹ ਵਾਹ ਪੂਰੇ ਗੁਰ ਕੀ ਬਾਣੀ। ਇਹ ਪੂਰੇ ਗੁਰੂ ਦੇ ਹਿਰਦੇ ਦੇ ਵਿੱਚੋਂ ਬਾਣੀ ਉਪਜੀ ਹੋਈ ਹੈ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸਾਚ ਸਮਾਣੀ। ਅਤੇ ਜਿਹੜਾ ਵੀ ਇਸ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦਾ ਹੈ, ਉਹ ਫਿਰ ਸੱਚ ਦੇ ਵਿੱਚ ਹੀ ਸਮਾ ਜਾਂਦਾ ਹੈ, ਉਹ ਵਾਹਿਗੁਰੂ ਦੇ ਵਿੱਚ ਹੀ ਫਿਰ ਲੀਨ ਹੋ ਜਾਂਦਾ ਹੈ। ਗੁਰੂ ਦੀ ਕਿਰਪਾ ਹੋਈ, ਗੁਰੂ ਨੇ ਦੱਸਿਆ ਕਿ ਉਹ ਵਾਹਿਗੁਰੂ ਤੁਹਾਡੇ ਅੰਦਰ ਸਮਾ ਗਿਆ ਹੈ। ਸਮਾਇਆ ਉਦੋਂ ਜਦੋਂ ਗੁਰੂ ਦੇ ਸ਼ਬਦ ਦੇ ਨਾਲ ਜੁੜੇ। ਹਰਿ ਆਵਤੇ ਕੀ ਖਬਰ ਗੁਰ ਪਾਈ, ਮਨ ਤਨ ਆਨੰਦੋ ਆਨੰਦ ਭਏ। ਹਰਿ ਆਵਤੇ ਸੁਣੇ ਮੇਰੇ ਲਾਲ ਹਰਿ ਲਾਲ। ਜਦੋਂ ਉਸ ਵਾਹਿਗੁਰੂ ਦੀ ਖਬਰ ਮਿਲੀ, ਖਬਰ ਕਿੱਥੋਂ ਮਿਲੀ? ਗੁਰੂ ਨੇ ਦੱਸਿਆ ਕਿ ਉਹ ਵਾਹਿਗੁਰੂ ਤੇਰੇ ਅੰਦਰ ਸਮਾ ਗਿਆ ਹੈ। ਹਰਿ ਆਵਤੇ ਸੁਣੇ, ਅਤੇ ਜਦੋਂ ਇਹ ਉਸ ਵਾਹਿਗੁਰੂ ਦੇ ਅੰਦਰ ਪ੍ਰਗਟ ਹੋਣ ਦੀ ਗੁਰੂ ਕੋਲੋਂ ਖਬਰ ਸੁਣੀ, ਤਾਂ ਫਿਰ ਆਨੰਦੋ ਆਨੰਦ ਭਏ।
ਆਨੰਦ ਹੀ ਆਨੰਦ ਅੰਦਰ ਪੈਦਾ ਹੋ ਗਿਆ, ਵਿਗਾਸ ਹੀ ਵਿਗਾਸ ਪੈਦਾ ਹੋ ਗਿਆ, ਜਦੋਂ ਉਹ ਵਾਹਿਗੁਰੂ ਦੀ ਖਬਰ ਮਿਲੀ ਕਿ ਵਾਹਿਗੁਰੂ ਅੰਦਰ ਵਸ ਗਿਆ ਹੈ। ਇਸੇ ਕਰਕੇ ਹੀ ਸਤਿਗੁਰੂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਅੰਮ੍ਰਿਤਮਈ ਬਚਨ ਕਰਦੇ ਹਨ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਅੰਦਰ ਮਨ ਦੇ ਵਿੱਚ ਆਨੰਦ ਹੀ ਆਨੰਦ ਪੈਦਾ ਹੋ ਗਿਆ, ਵਿਗਾਸ ਪੈਦਾ ਹੋ ਗਿਆ, ਚਾਉ ਪੈਦਾ ਹੋ ਗਿਆ। ਜਦੋਂ ਇਹ ਸੁਣਿਆ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਜਦੋਂ ਇਹ ਪਤਾ ਲੱਗਾ ਕਿ ਵਾਹਿਗੁਰੂ ਅੰਦਰ ਵਸ ਗਿਆ ਹੈ, ਅੰਦਰ ਵਾਹਿਗੁਰੂ ਪ੍ਰਗਟ ਹੋ ਗਿਆ ਹੈ, ਫਿਰ ਇਹ ਜਿੰਦ ਜੋ ਹੈ, ਹਰ ਮੰਗਲ ਗਾਓ ਸਖੀ, ਹੇ ਮੇਰੀ ਜਿੰਦੇ, ਹੁਣ ਉਸ ਵਾਹਿਗੁਰੂ ਦੇ ਗੁਣ ਗਾ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰ, ਉਸ ਦੀ ਉਸਤਤ ਕਰ। ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਇਹ ਜੋ ਗ੍ਰਹਿ, ਇਹ ਜੋ ਸਰੀਰ ਹੈ, ਉਸ ਵਾਹਿਗੁਰੂ ਦੇ ਆਉਣ ਦੇ ਨਾਲ ਉਸ ਵਾਹਿਗੁਰੂ ਦਾ ਪਵਿੱਤਰ ਅਸਥਾਨ ਬਣ ਗਿਆ। ਹੇ ਮੇਰੀ ਜਿੰਦੇ, ਹੁਣ ਤੂੰ ਉਸ ਵਾਹਿਗੁਰੂ ਦੀਆਂ ਉਸਤਤਾਂ ਹੀ ਕਰ। ਤੋ ਇੱਥੇ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਆਵਤੇ ਕੀ ਖਬਰ ਗੁਰ ਪਾਈ, ਮਨ ਤਨ ਆਨੰਦੋ ਆਨੰਦ ਭਏ। ਹਰ ਆਵਤੇ ਸੁਣੇ ਮੇਰੇ ਲਾਲ, ਹਰ ਲਾਲ। ਜਨ ਨਾਨਕ ਹਰ ਮਿਲੇ ਭਏ ਗਲਤਾਨ ਹਾਲ, ਨਿਹਾਲ ਨਿਹਾਲ।
ਜਨ ਨਾਨਕ, ਨੰਨੇ ਨੂੰ ਔਂਕੜ ਹੈ, ਜਨ ਦੇ ਨੂੰ, ਨਾਨਕ ਕੱਕੇ ਨੂੰ ਵੀ ਔਂਕੜ ਹੈ। ਇਸ ਕਰਕੇ ਦਾਸ ਨਾਨਕ, ਜਨ ਨਾਨਕ ਹਰ ਹਰ ਮਿਲੇ। ਜਦੋਂ ਦਾਸ ਨਾਨਕ ਨੂੰ ਉਸ ਪਰਮਾਤਮਾ ਦਾ ਮਿਲਾਪ ਹੋ ਗਿਆ, ਭਏ ਗਲਤਾਨ ਹਾਲ, ਗਲਤਾਨ ਮਸਤ ਹਾਲਤ ਵਿੱਚ, ਅੰਦਰ ਮਸਤੀ ਛਾ ਗਈ, ਅੰਦਰ ਨਸ਼ਾ ਛਾ ਗਿਆ, ਅੰਦਰ ਮਸਤੀ ਆ ਗਈ। ਜਦੋਂ ਉਹ ਵਾਹਿਗੁਰੂ ਦਾ ਮਿਲਾਪ ਹੋ ਗਿਆ, ਜਨ ਨਾਨਕ ਹਰ ਹਰ ਮਿਲੇ ਭਏ ਗਲਤਾਨ ਹਾਲ ਨਿਹਾਲ ਨਿਹਾਲ। ਤੇ ਅੰਦਰ ਪ੍ਰਸੰਨਤਾ ਹੀ ਪ੍ਰਸੰਨਤਾ ਹੋ ਗਈ, ਚਾਉ ਹੀ ਚਾਉ ਪੈਦਾ ਹੋ ਗਿਆ, ਆਨੰਦ ਹੀ ਆਨੰਦ ਪੈਦਾ ਹੋ ਗਿਆ ਜਦੋਂ ਉਹ ਵਾਹਿਗੁਰੂ ਅੰਦਰ ਵਸ ਗਏ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਗੁਰੂ ਦੇ ਸ਼ਬਦ ਦੇ ਨਾਲ ਜੁੜੀਏ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਹ ਵਾਹਿਗੁਰੂ ਹਿਰਦੇ ਦੇ ਵਿੱਚ ਵਸਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।